ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕੁੰਭ ਰਾਸ਼ੀ ਵਾਲਿਆਂ ਦੇ ਲਈ ਅਗਸਤ 2024 ਦਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ। ਅਗਸਤ 2024 ਦਾ ਸਟੀਕ rashifal 31 ਅਗਸਤ ਤੱਕ। ਅੱਜ ਦੀ ਵੀਡੀਓ ਦੇ ਵਿੱਚ ਇਸ ਰਾਸ਼ੀ ਦਾ rashifal ਦੱਸਣ ਜਾ ਰਹੇ ਹਾਂ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੀ ਹੈ। ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਸਕਿਪ ਵੀ ਨਾ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੁਹਾਡੀ ਲਵ ਲਾਈਫ, ਕੈਰੀਅਰ, ਵਪਾਰ, ਸਿਹਤ, ਆਰਥਿਕ ਸਥਿਤੀ, ਨੌਕਰੀ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਵਾਂਗੇ। ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਸਾਵਧਾਨ ਰਹਿਣਾ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਫਾਇਦਾ ਹੋਵੇਗਾ, ਪੂਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਦੋਸਤੋ, ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਮਹੀਨਾ ਹੈ ਅਗਸਤ ਮਹੀਨਾ, ਧਨ ਸੰਪਤੀ ਦੇ ਲਈ ਸਥਿਤੀਆਂ ਅਨੁਕੂਲ ਲੈ ਕੇ ਆਇਆ ਹੈ। ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਨੌਕਰੀ ਦੇ ਵਿੱਚ ਤੁਹਾਨੂੰ ਚੰਗੇ ਅਵਸਰ ਪ੍ਰਾਪਤ ਹੋਣਗੇ। ਇਸ ਸਮੇਂ ਦੇ ਵਿੱਚ ਤੁਸੀਂ ਨਿਵੇਸ਼ ਦਾ ਵੀ ਨਜ਼ਰੀਆ ਅਪਣਾ ਸਕਦੇ ਹੋ। ਇਸ ਸਮੇਂ ਦੇ ਵਿੱਚ ਚੰਗੀ ਆਰਥਿਕ ਸਥਿਤੀ ਮਜ਼ਬੂਤ ਬਣਾਉਣ ਦੇ ਵਿੱਚ ਤੁਸੀਂ ਸਫਲ ਹੋਵੋਗੇ। ਤੁਹਾਨੂੰ ਦੱਸ ਦਈਏ ਕੁੰਭ ਰਾਸ਼ੀ ਵਾਲਿਓ, ਅਗਸਤ ਦੇ ਮਹੀਨੇ ਦੇ ਵਿੱਚ ਆਰਥਿਕ ਸਥਿਤੀ ਦੇ ਵਿੱਚ ਪੂਰਨ ਬਦਲਾਵ ਦੇਖਣ ਨੂੰ ਮਿਲੇਗਾ ਅਤੇ ਵਿਵਸਾਇ ਦੇ ਵਿੱਚ ਵਾਧਾ ਹੋਵੇਗਾ, ਕਾਰੋਬਾਰ ਦੇ ਵਿੱਚ ਤਰੱਕੀ ਹੋਵੇਗੀ। ਜਿਹੜਾ ਵੀ ਕੰਮ ਤੁਸੀਂ ਕਰੋਗੇ ਉਸ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ। ਤੁਹਾਡੀ ਮੁਲਾਕਾਤ ਇਸ ਮਹੀਨੇ ਕਿਸੇ ਐਸੇ ਵਿਅਕਤੀ ਦੇ ਨਾਲ ਹੋਵੇਗੀ ਜੋ ਤੁਹਾਡੀ ਸੰਪੂਰਨ ਜੀਵਨ ਨੂੰ ਬਦਲ ਕੇ ਰੱਖ ਦੇਵੇਗਾ, ਜਿਸ ਦੇ ਆਉਣ ਦੇ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ ਅਤੇ ਉਸੇ ਮਿਲਾਪ ਦੇ ਨਾਲ ਤੁਹਾਨੂੰ ਪੂਰਾ ਪੂਰਾ ਲਾਭ ਹੋਵੇਗਾ। ਕੁੰਭ ਰਾਸ਼ੀ ਵਾਲਿਓ, ਧਾਰਮਿਕ ਕੰਮਾਂ ਦੇ ਵਿੱਚ ਵੀ ਤੁਹਾਡੀ ਰੁਚੀ ਰਹੇਗੀ। ਇਸ ਮਹੀਨੇ ਦੇ ਵਿੱਚ ਤੁਹਾਡੇ ਖਰਚੇ ਵੀ ਹੋਣਗੇ। ਸੰਘਰਸ਼ ਕਰਨ ਤੋਂ ਬਾਅਦ ਕਾਰਜ ਖੇਤਰ ਦੇ ਵਿੱਚ ਸਫਲਤਾ ਮਿਲੇਗੀ। ਜੇਕਰ ਤੁਸੀਂ ਵਿਦੇਸ਼ ਜਾਣ ਦੀ ਇੱਛਾ ਰੱਖਦੇ ਹੋ, ਕੋਸ਼ਿਸ਼ ਕਰੋ, ਤੁਹਾਨੂੰ ਸਫਲਤਾ ਮਿਲ ਸਕਦੀ ਹੈ। ਇਸ ਮਹੀਨੇ ਦੇ ਵਿੱਚ ਤੁਹਾਨੂੰ ਚਾਰੋਂ ਤਰਫ ਤੋਂ ਸ਼ੁਭ ਲਾਭ ਪ੍ਰਾਪਤ ਹੋਵੇਗਾ। ਇਸ ਮਹੀਨੇ ਤੁਹਾਡੇ ਲਈ ਮਹਾਭਾਗਸ਼ਾਲੀ ਸਮਾਂ ਹੈ। ਤੁਸੀਂ ਆਪਣੇ ਘਰ ਪਰਿਵਾਰ, ਮਾਤਾ ਪਿਤਾ ਦੇ ਨਾਲ ਸੰਬੰਧਾਂ ਨੂੰ ਚੰਗਾ ਰੱਖਣਾ, ਇਹਨਾਂ ਦੇ ਆਸ਼ੀਰਵਾਦ ਨੂੰ ਪ੍ਰਾਪਤ ਕਰਨਾ, ਤੁਹਾਨੂੰ ਤੁਹਾਡੇ ਕਾਰੋਬਾਰ ਦੇ ਵਿੱਚ ਪੂਰਾ ਲਾਭ ਮਿਲੇਗਾ, ਤਰੱਕੀ ਮਿਲੇਗੀ। ਅਗਸਤ ਦੇ ਮਹੀਨੇ ਦੇ ਵਿੱਚ ਕੈਰੀਅਰ ਦੀ ਸੰਭਾਵਨਾ ਦੇ ਵਿੱਚ ਉਚਾਈਆਂ ਨੂੰ ਛੂਹਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਜੇਕਰ ਤੁਸੀਂ ਨੌਕਰੀ ਬਦਲਣਾ ਚਾਹੁੰਦੇ ਹੋ, ਜੇਕਰ ਤੁਸੀਂ ਨੌਕਰੀ ਕਿਤੇ ਹੋਰ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਮਨਚਾਹੀ ਜਗ੍ਹਾ ਤੇ ਨੌਕਰੀ ਮਿਲ ਸਕਦੀ ਹੈ। ਸੰਤਾਨ ਪ੍ਰਾਪਤੀ ਦਾ ਸੁੱਖ ਵੀ ਤੁਹਾਨੂੰ ਮਿਲੇਗਾ। ਇਸ ਮਹੀਨੇ ਦੇ ਵਿੱਚ ਤੁਸੀਂ ਦਾਨ ਪੁੰਨ ਜ਼ਰੂਰ ਕਰੋ। ਵਿਦਿਆਰਥੀਆਂ ਨੂੰ ਉਹਨਾਂ ਦੀ ਪੜ੍ਹਾਈ ਦੇ ਵਿੱਚ ਸਫਲਤਾ ਮਿਲੇਗੀ। ਉਹਨਾਂ ਨੇ ਜਿੰਨੇ ਵੀ ਹੁਣ ਤੱਕ ਮਿਹਨਤ ਕੀਤੀ ਹੈ, ਉਹ ਮਿਹਨਤ ਦਾ ਫਲ ਉਹਨਾਂ ਨੂੰ ਜ਼ਰੂਰ ਮਿਲੇਗਾ। ਤੁਹਾਡੇ ਮਿੱਤਰਾਂ, ਭੈਣ ਭਰਾਵਾਂ ਦੇ ਨਾਲ ਸਬੰਧ ਚੰਗੇ ਬਣਨਗੇ, ਜਿਸ ਦੇ ਨਾਲ ਕੰਮਕਾਜ, ਘਰ ਪਰਿਵਾਰ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਹੇਗਾ। ਤੁਹਾਨੂੰ ਦੱਸ ਦਈਏ ਕਿ ਕੁੰਭ ਰਾਸ਼ੀ ਵਾਲਿਓ, ਤੁਹਾਡੇ ਜੀਵਨ ਦੇ ਵਿੱਚ ਹੁਣ ਆਉਣ ਵਾਲੀਆਂ ਹਨ ਅਪਾਰ ਖੁਸ਼ੀਆਂ ਹੀ ਖੁਸ਼ੀਆਂ। ਤੁਸੀਂ ਪ੍ਰਕਿਰਤੀ ਅਤੇ ਆਪਣੇ ਜੀਵਨ ਤੋਂ ਬੜਾ ਕੁਝ ਸਿੱਖੋਗੇ। ਤੁਹਾਡੇ ਨਵੇਂ ਦੋਸਤ ਵੀ ਬਣਨਗੇ। ਤੁਸੀਂ ਆਉਣ ਵਾਲੇ ਸਮੇਂ ਦੇ ਬਾਰੇ ਯੋਜਨਾਵਾਂ ਵੀ ਬਣਾਓਗੇ, ਜਿਸ ਨਾਲ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਕੁੰਭ ਰਾਸ਼ੀ ਵਾਲਿਓ, ਪੈਸਿਆਂ ਦੇ ਲੈਣ ਦੇਣ ਦੇ ਵਿੱਚ ਤੁਸੀਂ ਥੋੜ੍ਹੀ ਸਾਵਧਾਨੀ ਵਰਤੋ। ਕਿਸੇ ਇਸ ਤਰ੍ਹਾਂ ਦੇ ਵਿਅਕਤੀ ਨੂੰ ਧਿਆਨ ਦੇਣਾ ਨੁਕਸਾਨਦਾਈ ਹੋ ਸਕਦਾ ਹੈ, ਜਿਸ ਤੇ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਭਰੋਸਾ ਨਹੀਂ ਹੈ। ਨਾਲ ਹੀ ਨਾਲ ਮਾਨਸਿਕ ਤਣਾਅ ਦੀਆਂ ਸਥਿਤੀਆਂ ਕਦੇ-ਕਦੇ ਹੋ ਸਕਦੀਆਂ ਹਨ। ਇਸ ਸਮੇਂ ਦੇ ਵਿੱਚ ਕੋਈ ਠੋਸ ਫੈਸਲਾ ਲੈਣਾ ਤੁਹਾਡੇ ਲਈ ਠੀਕ ਨਹੀਂ ਹੋਵੇਗਾ। ਕੁੰਭ ਰਾਸ਼ੀ ਵਾਲਿਓ, ਆਪਣੇ ਗੁੱਸੇ ਤੇ ਕੰਟਰੋਲ ਰੱਖੋ, ਨਹੀਂ ਤਾਂ ਤੁਹਾਡੀਆਂ ਸਥਿਤੀਆਂ ਵਿਗੜ ਸਕਦੀਆਂ ਹਨ। ਪਰਿਵਾਰ ਦਾ ਮਾਹੌਲ ਤੁਹਾਡੇ ਅਨੁਕੂਲ ਰਹੇਗਾ, ਲੇਕਿਨ ਧਿਆਨ ਰੱਖਣਾ, ਤੁਹਾਡੀਆਂ ਗੱਲਾਂ ਦੇ ਨਾਲ ਕਿਸੇ ਨੂੰ ਠੇਸ ਪਹੁੰਚ ਸਕਦੀ ਹੈ। ਸੰਪਤੀ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਯੋਗ ਹਨ। ਇਸ ਮਹੀਨੇ ਦੇ ਵਿੱਚ ਧਨ ਖਰਚਣ ਦੇ ਨਾਲ ਵੀ ਤੁਹਾਨੂੰ ਮਾਨਸਿਕ ਪਰੇਸ਼ਾਨੀ ਹੋ ਸਕਦੀ ਹੈ। ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ, ਪਰ ਤੁਸੀਂ ਖਰਚੇ ਸੋਚ ਸਮਝ ਕੇ ਇਸ ਮਹੀਨੇ ਦੇ ਵਿੱਚ ਕਰਨਾ। ਕੁੰਭ ਰਾਸ਼ੀ ਵਾਲਿਓ, ਹੁਣ ਗੱਲ ਕਰਦੇ ਹਾਂ ਤੁਹਾਡੀ ਲਵ ਲਾਈਫ ਦੀ। ਇਸ ਮਹੀਨੇ ਦੇ ਵਿੱਚ ਤੁਹਾਡੇ ਪ੍ਰੇਮ ਸੰਬੰਧ ਚੰਗੇ ਰਹਿਣਗੇ। ਪ੍ਰੇਮੀ ਪ੍ਰੇਮਿਕਾ ਦੇ ਮਿਲਣ ਦੀ ਸੰਭਾਵਨਾ ਹੈ ਇਸ ਮਹੀਨੇ। ਜੇਕਰ ਤੁਸੀਂ ਕਿਸੇ ਨੂੰ ਪ੍ਰੇਮ ਕਰਦੇ ਹੋ ਤਾਂ ਉਸ ਦੇ ਨਾਲ ਆਪਣੇ ਮਨ ਦੀ ਗੱਲ ਸ਼ੇਅਰ ਕਰੋ, ਪ੍ਰੇਮ ਦਾ ਇਜ਼ਹਾਰ ਕਰ ਸਕਦੇ ਹੋ ਅਤੇ ਪ੍ਰੇਮ ਤੁਹਾਡੇ ਪੱਖ ਦੇ ਵਿੱਚ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਉਹ ਪ੍ਰੇਮ ਸੰਬੰਧ ਤੁਹਾਡੇ ਵਿਆਹ ਸੰਬੰਧ ਵਿੱਚ ਬਦਲ ਜਾਵੇਗਾ। ਸੰਤਾਨ ਪ੍ਰਾਪਤੀ ਦੀ ਖੁਸ਼ਖਬਰੀ ਮਿਲੇਗੀ। ਕਿਤੇ ਬਾਹਰ ਘੁੰਮਣ ਫਿਰਨ ਤੁਸੀਂ ਜਾ ਸਕਦੇ ਹੋ, ਜਿਸ ਦੇ ਨਾਲ ਪਰਿਵਾਰ ਦੇ ਨਾਲ ਵੱਧ ਤੋਂ ਵੱਧ ਸਮਾਂ ਬਤੀਤ ਕਰੋਗੇ। ਇਸ ਤਰ੍ਹਾਂ ਕਰਨ ਦੇ ਨਾਲ ਘਰ ਪਰਿਵਾਰ ਦੇ ਵਿੱਚ ਖੁਸ਼ੀ ਨਵਾਂ ਮਾਹੌਲ ਰਹੇਗਾ। ਜੇਕਰ ਗੱਲ ਤੁਹਾਡੇ ਬਿਜ਼ਨਸ ਕੈਰੀਅਰ ਦੇ ਬਾਰੇ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਕਾਰਜ ਖੇਤਰ ਦੇ ਵਿੱਚ ਸਮਾਂ ਅਨੁਕੂਲ ਰਹੇਗਾ। ਤੁਹਾਡੇ ਸਾਰੇ ਕੰਮ ਆਸਾਨੀ ਦੇ ਨਾਲ ਪੂਰੇ ਹੋਣਗੇ। ਤੁਹਾਨੂੰ ਕੈਰੀਅਰ ਅਤੇ ਬਿਜ਼ਨਸ ਦੇ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਤੁਹਾਡੀ ਸਫਲਤਾ ਦੇ ਇਸ ਸਮੇਂ ਪੂਰੇ ਪੂਰੇ ਯੋਗ ਹਨ। ਇਸ ਮਹੀਨੇ ਦੇ ਤੁਸੀਂ ਝੰਡੇ ਗੱਡ ਦਿਓਗੇ ਸਫਲਤਾ ਦੇ। ਸਫਲਤਾ ਤੁਹਾਡੇ ਕਦਮ ਚੁੰਮੇਗੀ। ਕੁੰਭ ਰਾਸ਼ੀ ਵਾਲਿਓ, ਇੰਨਾ ਚੰਗਾ ਸਮਾਂ ਖੁਸ਼ ਨਸੀਬ ਸਮਾਂ ਹੈ। ਨਾਲ ਹੀ ਨਾਲ ਜੋ ਲੋਕ ਇਮਤਿਹਾਨਾਂ ਦੀ ਤਿਆਰੀ ਕਰ ਰਹੇ ਹਨ, ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਹਨ, ਉਹਨਾਂ ਦੀ ਮਨੋਕਾਮਨਾ ਪੂਰੀ ਹੋਣ ਜਾ ਰਹੀ ਹੈ। ਸਰਕਾਰੀ ਨੌਕਰੀ ਮਿਲਣ ਦੇ ਯੋਗ ਹਨ। ਇਹ ਸਮਾਂ ਅਨੁਕੂਲ ਹੈ ਤੁਹਾਡੇ ਕੈਰੀਅਰ ਦੇ ਲਈ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਦੇ ਪ੍ਰਮੋਸ਼ਨ ਦੇ ਯੋਗ ਹਨ, ਵੇਤਨ ਵ੍ਰਿਧੀ ਦੇ ਯੋਗ ਹਨ। ਨਾਲ ਹੀ ਨਾਲ ਜੇਕਰ ਤੁਸੀਂ ਨੌਕਰੀ ਦੇ ਲਈ ਕੋਈ ਇੰਟਰਵਿਊ ਦਿੱਤਾ ਹੋਇਆ ਹੈ, ਉਹ ਵੀ ਤੁਹਾਡੇ ਪੱਖ ਦੇ ਵਿੱਚ ਜਾਵੇਗਾ। ਤੁਹਾਡੀ ਨੌਕਰੀ ਪ੍ਰਬਲ ਯੋਗ ਹਨ। ਇਹ ਸਮਾਂ ਚੰਗਾ ਹੈ। ਕਾਨੂੰਨ ਦੀ ਪੜ੍ਹਾਈ ਕਰਨ ਵਾਲੇ ਲੋਕਾਂ ਦਾ ਤੁਹਾਨੂੰ ਇਸ ਮਹੀਨੇ ਦੇ ਵਿੱਚ ਅਧਿਕ ਲਾਭ ਹੋਵੇਗਾ, ਸਫਲਤਾ ਪ੍ਰਾਪਤ ਹੋਣਗੀਆਂ। ਨਾਲ ਹੀ ਨਾਲ ਆਰਥਿਕ ਸਥਿਤੀ ਮਜ਼ਬੂਤ ਕਰਨ ਦੇ ਲਈ ਅਨੇਕਾਂ ਅਵਸਰ ਤੁਹਾਨੂੰ ਮਿਲਣ ਵਾਲੇ ਹਨ। ਕੁੰਭ ਰਾਸ਼ੀ ਵਾਲਿਓ, ਉਹਨਾਂ ਅਵਸਰਾਂ ਦਾ ਤੁਸੀਂ ਪੂਰਾ ਮੌਕਾ ਉਠਾਓ, ਮੌਕੇ ਨੂੰ ਹੱਥੋਂ ਨਾ ਜਾਣ ਦਿਓ। ਜੇਕਰ ਗੱਲ ਕਰੀਏ ਤੁਹਾਡੀ ਸਿਹਤ ਦੀ, ਤਾਂ ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਅਗਸਤ ਦੇ ਮਹੀਨੇ ਦੇ ਵਿੱਚ ਪੇਟ ਸੰਬੰਧੀ ਇਨਫੈਕਸ਼ਨ ਦੀ ਪ੍ਰੋਬਲਮ ਆ ਸਕਦੀ ਹੈ। ਇਸ ਸਮੇਂ ਦੇ ਵਿੱਚ ਸਿਹਤ ਦਾ ਤੁਸੀਂ ਪੂਰਾ ਧਿਆਨ ਰੱਖਣਾ ਹੈ। ਕਿਸੇ ਵੀ ਛੋਟੀ ਤੋਂ ਛੋਟੀ ਸਿਹਤ ਸੰਬੰਧੀ ਪਰੇਸ਼ਾਨੀ ਨੂੰ ਨਜ਼ਰਅੰਦਾਜ਼ ਨਾ ਕਰਨਾ। ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਕਿਸੇ ਵੱਡੀ ਬਿਮਾਰੀ ਦਾ ਤੁਸੀਂ ਸ਼ਿਕਾਰ ਹੋ ਜਾਵੋ। ਜੋ ਵੀ ਤੁਹਾਨੂੰ ਥੋੜ੍ਹਾ ਜਿਹਾ ਵੀ ਲੱਗੇ ਕਿ ਸਿਹਤ ਸਹੀ ਨਹੀਂ ਹੈ, ਕੋਈ ਵੀ ਪਰੇਸ਼ਾਨੀ ਆਵੇ, ਤੁਰੰਤ ਤੁਸੀਂ ਡਾਕਟਰ ਦੇ ਕੋਲ ਜਾਓ, ਡਾਕਟਰ ਦੀ ਸਲਾਹ ਲਓ, ਨਹੀਂ ਤਾਂ ਤੁਹਾਡੀ ਸਿਹਤ ਠੀਕ ਨਹੀਂ ਰਹੇਗੀ। ਆਪਣੀ ਸਕਾਰਾਤਮਕ ਸੋਚ ਰੱਖੋ। ਵੱਧ ਤੋਂ ਵੱਧ ਪਾਣੀ ਪੀਣਾ ਇਸ ਮਹੀਨੇ ਦੇ ਵਿੱਚ ਤੁਹਾਨੂੰ ਲਾਭ ਦੇਵੇਗਾ। ਹੁਣ ਗੱਲ ਕਰਦੇ ਹਾਂ ਉਪਾਅ ਦੀ, ਜੋ ਉਪਾਅ ਤੁਸੀਂ ਕਰਨਾ ਹੈ ਕੁੰਭ ਰਾਸ਼ੀ ਵਾਲਿਆਂ ਨੇ। ਕੁੰਭ ਰਾਸ਼ੀ ਵਾਲੇ, ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਆਰਥਿਕ ਸਥਿਤੀ ਨੂੰ ਬਿਹਤਰ ਕਰਨ ਦੇ ਲਈ ਤਾਂਬੇ ਦੇ ਭਾਂਡੇ ਦੇ ਵਿੱਚ ਪਾਣੀ ਭਰ ਕੇ ਕਿਸੇ ਜ਼ਰੂਰਤਮੰਦ ਨੂੰ ਦਿਓ। ਤਾਂਬੇ ਅਤੇ ਕਿਸੇ ਵੀ ਇੱਕ ਸ਼ੁੱਕਰਵਾਰ ਇਹ ਉਪਾਅ ਕਰ ਲਓ, ਤੁਹਾਡੀ ਆਰਥਿਕ ਸਥਿਤੀ ਬਹੁਤ ਹੀ ਚੰਗੀ ਹੋ ਜਾਵੇਗੀ, ਤੁਹਾਨੂੰ ਪੂਰਾ ਲਾਭ ਮਿਲੇਗਾ, ਤੁਹਾਡੇ ਕੈਰੀਅਰ ਦੇ ਸਾਰੇ ਦਰਵਾਜ਼ੇ ਖੁੱਲ੍ਹ ਜਾਣਗੇ। ਕੁੰਭ ਰਾਸ਼ੀ ਵਾਲਿਓ, ਅਸੀਂ ਉਮੀਦ ਕਰਦੇ ਹਾਂ ਕਿ ਇਹ ਮਹੀਨਾ ਤੁਹਾਡੇ ਲਈ ਚੰਗਾ ਜਾਵੇਗਾ, ਤੁਹਾਨੂੰ ਲਾਭ ਦੇਵੇਗਾ। ਇਸ ਮਹੀਨੇ ਦੇ ਵਿੱਚ ਮਿਲਣ ਵਾਲੇ ਮੌਕਿਆਂ ਦਾ ਤੁਸੀਂ ਪੂਰਾ ਪੂਰਾ ਲਾਭ ਉਠਾਉਣਾ ਅਤੇ ਦੱਸੀਆਂ ਹੋਈਆਂ ਸਾਵਧਾਨੀਆਂ ਦਾ ਵੀ ਧਿਆਨ ਰੱਖਣਾ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।